2026 ਦੇ ਪਹਿਲੇ ਦਿਨ ਲੋਕਾਂ ਨੂੰ ਵੱਡਾ ਝਟਕਾ ਦਿੱਤਾ ਹੈ। ਦੱਸ ਦਈਏ ਕਿ LPG ਸਿਲੰਡਰਾਂ ਦੀ ਕੀਮਤ ਦੇ ਵਿੱਚ ਵਾਧਾ ਹੋਇਆ, 111 ਰੁਪਏ ਸਿਲੰਡਰ ਹੈ ਜਿਹੜਾ ਉਹ ਮਹਿੰਗਾ ਹੋ ਚੁੱਕਿਆ। ਹੁਣ ਜੇਕਰ ਤੁਸੀਂ ਸਿਲੰਡਰ ਹੈ ਖਰੀਦਣਾ ਏ, ਸਿਲੰਡਰ ਭਰਵਾਉਣਾ, ਤਾਂ ਤੁਹਾਨੂੰ 111 ਰੁਪਏ ਜਿਹੜੇ ਨੇ ਉਹ ਵੱਧ ਦੇਣੇ ਪੈਣਗੇ। ਦੱਸ ਦਈਏ ਕਿ ਭਾਰਤ ਦੇ ਵਿੱਚ ਜਿਹੜਾ 111 ਰੁਪਏ ਜਿਹੜਾ 19 ਕਿਲੋ ਦਾ ਕਮਰਸ਼ੀਅਲ ਸਿਲੰਡਰ ਆ, ਉਸ ਦੇ ਵਿੱਚ ਵਾਧਾ ਕੀਤਾ ਗਿਆ। ਹਾਲਾਂਕਿ ਰਸੋਈ ਗੈਸ LPG cylinder ਦੇ ਵਿੱਚ ਕੋਈ ਜਿਹੜਾ ਵਾਧਾ ਨਹੀਂ ਕੀਤਾ ਗਿਆ। ਕੀਮਤ ਜਿਹੜੀ ਆ ਉਹ ਜਿਸ ਤਰ੍ਹਾਂ ਪਹਿਲਾਂ ਸੀਗੀ 2025 ਦੇ ਵਿੱਚ, ਉਹੀ ਕੀਮਤ ਰਹੇਗੀ, ਪਰ 19 ਕਿਲੋ ਜਿਹੜਾ ਗੈਸ ਸਿਲੰਡਰ ਹੁੰਦਾ ਹੈ, ਕਮਰਸ਼ੀਅਲ ਗੈਸ ਸਿਲੰਡਰ ਹੈ, ਉਸ ਦੀ ਕੀਮਤ ਦੇ ਵਿੱਚ ਜ਼ਰੂਰ ਵਾਧਾ ਕੀਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਕੀਮਤਾਂ ਦੇ ਵਿੱਚ ਜਿਹੜਾ 2026 ਦਸੰਬਰ ਦੇ ਵਿੱਚ ਜਿਹੜਾ ਕੀਮਤਾਂ ਦੇ ਵਿੱਚ ਗਿਰਾਵਟ ਜ਼ਰੂਰ ਆਈ ਸੀ, ਪਰ ਹੁਣ ਇੱਕੋ ਦਮ ਜਿਹੜਾ ਨਵੇਂ ਸਾਲ ਦੇ ਪਹਿਲੇ ਦਿਨ ਹੀ ਜਿਹੜਾ 111 ਰੁਪਏ ਜਿਹੜੀ ਸਿਲੰਡਰ ਦੀ ਕੀਮਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਨਵੇਂ ਸਾਲ ਤੇ ਮਹਿੰਗਾਈ ਦੀ ਵੱਡੀ ਮਾਰ ਪਈ ਹੈ, ਕਿਉਂਕਿ ਗੈਸ ਸਿਲੰਡਰ ਦੇ ਵਿੱਚ ਜਿਹੜਾ ਮਹਿੰਗਾਈ ਦੇ ਵਿੱਚ ਵਾਧਾ ਹੋਇਆ।